ਕਟਾਰੀਆ ਪਰਿਵਾਰ ਨੇ ਆਪਣੀ ਸਵਰਗੀ ਮਾਤਾ ਸ਼੍ਰੀਮਤੀ ਮਾਇਆ ਕਟਾਰੀਆ ਦੀ ਯਾਦ ਵਿੱਚ ਲੰਗਰ ਦਾ ਆਯੋਜਨ ਕੀਤਾ। ਜ਼ਿਲ੍ਹਾ ਕਾਂਗਰਸ ਕਮੇਟੀ Khanna ਦੇ ਉਪ ਪ੍ਰਧਾਨ ਅਤੇ ਨੌਜਵਾਨ ਆਗੂ ਅਮਨ ਕਟਾਰੀਆ ਦੇ ਮਾਤਾ ਜੀ ਅਤੇ ਸੀਨੀਅਰ ਕਾਂਗਰਸੀ ਆਗੂ ਸਵਰਗੀ ਸ਼੍ਰੀਮਤੀ ਮਾਇਆ ਕਟਾਰੀਆ ਜੀ ਦੀ ਚੌਥੀ ਬਰਸੀ ਤੇ ਸ਼ਰਧਾਂਜਲੀ ਭੇਂਟ ਕਰਨ ਲਈ ਪਰਿਵਾਰ ਵੱਲੋਂ ਅੱਜ ਇੱਕ ਸ਼ਰਧਾਂਜਲੀ
ਸਾਡੇ ਵਿੱਚ ਨਹੀਂ ਰਹੇ ਤੇ ਜੋ ਮੈਨੂੰ ਸਿਖਾ ਕੇ ਗਏ ਸੀਗੇ ਵੀ ਕੋਈ ਵੀ ਕੋਈ ਅੱਛਾ ਕੰਮ ਕਰਨਾ ਹੈ ਤਾਂ ਕਰਨਾ ਹੈ, ਤਾਂ ਫਿਰ ਮੈਨੂੰ ਅੱਛਾ ਦਿਨ ਬਸ ਇਹੀ ਲੱਗਿਆ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਕਟਾਰੀਆ ਪਰਿਵਾਰ ਨੇ ਆਪਣੀ ਸਵਰਗੀ ਮਾਤਾ ਸ਼੍ਰੀਮਤੀ ਮਾਇਆ ਕਟਾਰੀਆ ਦੀ ਯਾਦ ਵਿੱਚ ਲੰਗਰ ਦਾ ਆਯੋਜਨ ਕੀਤਾ। ਜ਼ਿਲ੍ਹਾ ਕਾਂਗਰਸ ਕਮੇਟੀ Khanna ਦੇ ਉਪ ਪ੍ਰਧਾਨ ਅਤੇ ਨੌਜਵਾਨ ਆਗੂ ਅਮਨ ਕਟਾਰੀਆ ਦੇ ਮਾਤਾ ਜੀ ਅਤੇ ਸੀਨੀਅਰ ਕਾਂਗਰਸੀ ਆਗੂ ਸਵਰਗੀ ਸ਼੍ਰੀਮਤੀ ਮਾਇਆ ਕਟਾਰੀਆ ਜੀ ਦੀ ਚੌਥੀ ਬਰਸੀ ਤੇ ਸ਼ਰਧਾਂਜਲੀ ਭੇਂਟ ਕਰਨ ਲਈ ਪਰਿਵਾਰ ਵੱਲੋਂ ਅੱਜ ਇੱਕ ਸ਼ਰਧਾਂਜਲੀ ਸਮਾਰੋਹ ਦਾ ਆਯੋਜਨ ਕੀਤਾ ਗਿਆ ਅਤੇ ਇਸ ਮੌਕੇ ਆਲੂ ਪੂਰੀ, ਪੇਠਾ, ਕੜ੍ਹੀ, ਮਿੱਠਾ ਹਲਵਾ ਅਤੇ ਮਿੱਠੇ ਠੰਡੇ ਜਲ ਦੇ ਲੰਗਰ ਲਗਾਏ ਗਏ। ਇਸ ਮੌਕੇ ਵੱਡੀ ਗਿਣਤੀ ਵਿੱਚ ਆਮ ਲੋਕਾਂ ਅਤੇ ਸ਼ਹਿਰ ਦੇ ਪਤਵੰਤੇ, ਰਾਜਨੀਤਿਕ ਆਗੂਆਂ, ਧਾਰਮਿਕ ਆਗੂਆਂ, ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਨੇ ਸਵਰਗੀ ਸ਼੍ਰੀਮਤੀ ਮਾਇਆ ਕਟਾਰੀਆ ਨੂੰ ਸ਼ਰਧਾਂਜਲੀ ਭੇਂਟ ਕੀਤੀ। ਤੁਸੀਂ ਆਪਣੀ ਮਾਤਾ ਜੀ ਦੀ ਹਰ ਸਾਲ ਦੀ ਤਰ੍ਹਾਂ ਬਰਸੀ ਮਨਾ ਰਹੇ ਹੋ, ਚੌਥੀ ਬਰਸੀ ਸ਼ਾਇਦ ਤੁਹਾਡੀ ਹੈ ਜੀ, ਤੇ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅ, ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਰਾਮ ਜੀ। ਅ, ਮੇਰੇ ਮਦਰ ਲੇਟ ਸ਼੍ਰੀਮਤੀ ਮਾਇਆ ਰਾਣੀ ਕਟਾਰੀਆ ਜੀ ਅ, ਜੋ ਸਾਨੂੰ ਸਿੱਖਿਆ ਦੇ ਕੇ ਗਏ, ਵੈਸੇ ਤਾਂ ਅਸੂਲਨ ਜੋ ਗਰੁੜ ਪੁਰਾਣ ਦੇ ਵਿੱਚ ਵੀ ਲਿਖਿਆ ਹੋਇਆ ਹੈ ਵੀ ਜੋ ਜੀਂਦੇ ਜੀ ਇੱਕ ਸੇਵਾ ਹੁੰਦੀ ਹੈ, ਉਹ ਸੇਵਾ ਹੁੰਦੀ ਹੈ, ਪਰ ਚਲੋ ਹੁਣ ਸਾਡੇ ਮਾਤਾ ਜੀ ਸਾਡੇ ਵਿੱਚ ਨਹੀਂ ਰਹੇ ਤੇ ਜੋ ਮੈਨੂੰ ਸਿਖਾ ਕੇ ਗਏ ਸੀਗੇ ਵੀ ਕੋਈ ਵੀ ਕੋਈ ਅੱਛਾ ਕੰਮ ਕਰਨਾ ਹੈ ਤਾਂ ਕਰਨਾ ਹੈ, ਤਾਂ ਫਿਰ ਮੈਨੂੰ ਅੱਛਾ ਦਿਨ ਬਸ ਇਹੀ ਲੱਗਿਆ ਵੀ ਜੋ ਜਿਸ ਦਿਨ ਮੇਰੀ ਮਾਂ ਮੈਨੂੰ ਛੱਡ ਕੇ ਗਈ ਹੈ ਤੇ ਬਸ ਉਹੀ ਮੇਰੇ ਲਈ ਅੱਛਾ ਦਿਨ ਹੈ ਕਿ ਜਦ ਉਹ ਆਏ ਤੇ ਜਦ ਉਹ ਗਏ, ਬਸ ਇਹੀ ਦੋ ਦਿਨ ਮੇਰੇ ਲਈ ਅੱਛੇ ਨੇ। ਤਾਂ ਮੈਂ ਬੜੀ ਇੱਕ ਪੂਰੀ ਕੋਸ਼ਿਸ਼ ਕਰਦਾ ਹਾਂ ਪਰਿਵਾਰ ਨਾਲ ਮਿਲ ਕੇ ਕਿ ਜੋ ਸ਼ਰਧਾਂਜਲੀ ਮੈਂ ਅ, ਜੋ ਸੰਸਕਾਰ ਮੈਨੂੰ ਮੇਰੀ ਮਾਂ ਨੇ ਦਿੱਤੇ ਨੇ, ਤਾਂ ਮੈਂ ਉਹੀ ਸੰਸਕਾਰ ਉਹਨਾਂ ਨੂੰ ਵਾਪਸ ਸ਼ਰਧਾਂਜਲੀ ਦੇ ਰੂਪ 'ਚ ਮੋੜਨ ਦੀ ਕੋਸ਼ਿਸ਼ ਕਰਦਾ ਹਾਂ। ਤੇ ਇੱਕ ਲੰਗਰ ਦਾ ਆਯੋਜਨ ਅਸੀਂ ਅ, ਕਰਦੇ ਹਾਂ ਹਰ ਸਾਲ, ਅ, ਚੌਥੀ ਵਾਰ ਕਰ ਰਹੇ ਹਾਂ ਕਿਉਂਕਿ ਚੌਥੀ ਬਰਸੀ ਹੈ ਮੇਰੇ ਮਦਰ ਦੀ ਤੇ ਅੱਜ ਜੋ ਲੰਗਰ ਲਾਇਆ ਹੈ, ਤਾਂ ਮੈਂ ਸਾਰੀ ਬਸ ਸੰਗਤ ਨੂੰ ਇਹ ਬੇਨਤੀ ਕਰਦਾ ਹਾਂ ਤੇ ਇੱਥੇ ਆਓ ਤੇ ਪ੍ਰਸ਼ਾਦ ਰੂਪੀ ਜੋ ਲੰਗਰ ਹੈ ਉਹਨੂੰ ਗ੍ਰਹਿਣ ਕਰੋ ਤੇ ਜੋ ਅ, ਆਪਣਾ ਆਸ਼ੀਰਵਾਦ ਹੈ, ਜੋ ਆਪਣਾ ਮਾਰਗਦਰਸ਼ਨ ਹੈ, ਉਹ ਸਾਨੂੰ ਦਿੰਦੇ ਰਹੋ। ਇਸੇ ਤਰ੍ਹਾਂ ਅ, ਜੋ ਮਾਤਾ ਰਾਣੀ ਮੇਰੇ ਤੇ ਕਿਰਪਾ ਬਣਾਈ ਰੱਖੇਗੀ ਤਾਂ ਮੈਂ ਹਰ ਸਾਲ ਆਪਣੀ ਮਾਂ ਦੀ ਯਾਦ ਦੇ ਵਿੱਚ ਇਹ ਲੰਗਰ ਲਗਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਜੈ ਸ਼੍ਰੀ ਰਾਮ।